ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਕੈਬਨਿਟ ਮੰਤਰੀ ਪੰਜਾਬ ਬਰਿੰਦਰ ਕੁਮਾਰ ਗੋਇਲ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਅਗਸਤ ਮਹੀਨੇ ਦੇ ਵਿੱਚ ਪੰਜਾਬ ਦੇ ਪਿੰਡਾਂ ਵਿੱਚ ਹੜ੍ਹਾਂ ਦੌਰਾਨ ਕਾਫੀ ਤਬਾਹੀ ਮਚੀ ਸੀ। ਅਜਿਹਾ ਵਾਕਿਆ ਪੰਜਾਬ ਦੇ ਇਤਿਹਾਸ ਵਿੱਚ ਕਦੇ ਨਹੀਂ ਹੋਇਆ, ਜਿੱਥੇ ਇੰਨੀ ਭਾਰੀ ਮਾਤਰਾ ਵਿੱਚ ਬਾਰਿਸ਼ ਹੋਈ, ਹੜ੍ਹ ਆਏ, ਪੰਜਾਬ ਦੇ 10 ਜ਼ਿਲ੍ਹਿਆਂ ਵਿੱਚ ਭਾਰੀ ਤਬਾਹੀ ਮਚੀ, ਜਿਸ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦਾ ਖਾਸ ਸੈਸ਼ਨ ਬੁਲਾਇਆ, ਜਿਸ ਦੌਰਾਨ ਵਿਰੋਧੀ ਪਾਰਟੀਆਂ ਨੂੰ ਚਰਚਾ ਲਈ ਸੱਦਾ ਦਿੱਤਾ ਗਿਆ, ਜਿਸ ਦੌਰਾਨ ਸਰਕਾਰ ਨੇ ਜੋ ਰਾਹਤ ਕਾਰਜ ਚਲਾਏ ਉਸ ਬਾਰੇ ਦੱਸਿਆ ਗਿਆ, ਪਰ ਇਸ ਦੌਰਾਨ ਵੀ ਵਿਰੋਧੀ ਪਾਰਟੀਆਂ ਨੇ ਸਿਆਸੀ ਰੋਟੀਆਂ ਹੀ ਸੇਕੀਆਂ ਨੇ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਪੰਜਾਬ ਆਏ, ਜੋ ਮਹਿਜ਼ ਖਾਨਾ ਪੂਰਤੀ ਕਰਕੇ ਚਲਦੇ ਬਣੇ।
ਇਹ ਹੜ੍ਹਾਂ ਦੇ ਜੋ ਪਿਛਲੇ ਮਹੀਨਿਆਂ ਦੇ ਵਿੱਚ, ਅਗਸਤ ਮਹੀਨੇ ਦੇ ਵਿੱਚ ਬਹੁਤ ਵੱਡੀ ਬਾੜ੍ਹ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਸੀ ਤੇ ਅਜਿਹੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਇੰਨੀ ਬਰਸਾਤ ਨਹੀਂ ਹੋਈ, ਕਦੇ ਇੰਨਾ ਪਾਣੀ ਨਹੀਂ ਆਇਆ ਜਿਹੜਾ ਇਸ ਦਫਾ ਆਇਆ ਸੀ। ਬਰਸਾਤ ਹੋਈ, ਬਹੁਤ ਵੱਡਾ ਨੁਕਸਾਨ ਹੋਇਆ, 10 ਜ਼ਿਲ੍ਹਿਆਂ ਦੇ ਵਿੱਚ ਤਬਾਹੀ ਹੋ ਗਈ ਤੇ ਤੁਹਾਨੇ ਆਪਣੇ ਚੈਨਲਾਂ ਦੇ ਰਾਹੀਂ ਸਾਰੀ ਦੁਨੀਆ ਨੂੰ ਦਿਖਾਇਆ। ਤੇ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਤਾਂ ਕਿ ਦੁਨੀਆ ਦੇਖ ਸਕੇ ਕਿ ਅਸੀਂ ਉਸ ਦੇ ਲਈ ਕੀ ਕੀਤਾ, ਕਿਸ ਤਰ੍ਹਾਂ ਹੜ੍ਹ ਆਏ, ਕਿਸ ਤਰ੍ਹਾਂ ਕਹਾਣੀ ਹੋਈ ਤੇ ਉੱਥੇ ਕੋਈ ਸੁਝਾਅ ਵੀ ਦਿੱਤੇ ਜਾ ਸਕਣ ਜਾਂ ਕੋਈ ਸਾਰੇ ਮੈਂਬਰ ਆਪਣਾ ਚਰਚਾ ਕਰ ਸਕਣ। ਉਹ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਗਿਆ। ਤੇ ਉਸ ਬਾੜ੍ਹ ਦੇ ਦੌਰਾਨ ਬਹੁਤ ਕੇਂਦਰ ਦੇ ਮੰਤਰੀ ਵੀ ਇੱਥੇ ਆਉਂਦੇ ਰਹੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬਹੁਤ ਕੁਝ ਹੋਇਆ। ਤਾਂ ਇੱਥੇ ਜਦੋਂ ਮਾਣਯੋਗ ਸ਼ਿਵਰਾਜ ਸਿੰਘ ਜੀ ਚੌਹਾਨ, ਜਿਹੜੇ ਖੇਤੀਬਾੜੀ ਮੰਤਰੀ, ਉਹ ਵੀ ਇੱਥੇ ਆਏ ਤਾਂ ਇੱਕ ਬੜਾ ਬਿਆਨ ਦੇ ਗਏ ਸੀ ਇੱਥੇ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਬਰਸਾਤ ਹੋਈ ਹੈ, ਇਹ ਮਾਈਨਿੰਗ ਕਰਕੇ ਹੋਈ ਹੈ। ਤਾਂ ਮੈਂ ਬੜਾ ਹੈਰਾਨ ਸੀ। ਅਸੀਂ ਵਿਧਾਨ ਸਭਾ ਦੇ ਸੈਸ਼ਨ 'ਚ ਮੈਂ ਕਿਹਾ ਵੀ ਤੀ ਵੀ ਅਸੀਂ ਤਾਂ ਕਿਸੇ ਕਿਤਾਬ 'ਚ ਅੱਜ ਤੱਕ ਪੜ੍ਹਿਆ ਨਹੀਂ ਕਿ ਮਾਈਨਿੰਗ ਦੇ ਨਾਲ ਵੀ ਹੜ੍ਹ ਆ ਜਾਂਦੇ ਨੇ ਜਾਂ ਬਰਸਾਤਾਂ ਹੋ ਜਾਂਦੀਆਂ ਨੇ। ਸੋ ਵਿਧਾਨ ਸਭਾ ਦੇ ਸੈਸ਼ਨ ਵੀ ਇਸ ਲਈ ਬੁਲਾਇਆ ਗਿਆ ਸੀ ਕਿ ਸਾਰੇ ਮੈਂਬਰ ਆਪਣੀ ਗੱਲ ਉੱਥੇ ਰੱਖਣਗੇ, ਪਰ ਉੱਥੇ ਵੀ ਰਾਜਨੀਤੀ ਚੱਲਦੀ ਰਹੀ। ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਰਹੇ ਕਿ ਰਣਜੀਤ ਸਾਗਰ ਡੈਮ ਤੋਂ ਜੀ 7,15,000 ਕਿਊਸਿਕ ਪਾਣੀ ਛੱਡਤਾ, ਤੇ ਮੈਂ ਜਵਾਬ ਦੇ ਵਿੱਚ ਕਿਹਾ ਸੀ ਵੀ 7,15,000 ਕਿਊਸਿਕ ਪਾਣੀ ਛੱਡਿਆ ਕੋਈ ਨਹੀਂ, ਉੱਥੇ ਤੇ 2.25 ਲੱਖ ਕਿਊਸਿਕ ਪਾਣੀ ਛੱਡਿਆ ਸੀ। ਸੋ ਇਸ ਤਰ੍ਹਾਂ ਦੇ ਦੋਸ਼ ਵਿਰੋਧੀ ਧਿਰ ਦੇ ਆਗੂ ਸਹਿਬਾਨ ਇਸ ਤਰ੍ਹਾਂ ਸਾਡੇ ਤੇ ਲਾਉਂਦੇ ਰਹੇ ਜਿਵੇਂ ਕੋਈ ਬਰਸਾਤ ਸਾਡੇ ਹੱਥ ਦੇ ਵਿੱਚ ਆ ਤੇ ਅਸੀਂ ਬਰਸਾਤ ਉੱਥੇ ਕਰਾਤੀ। ਅਸੀਂ ਕਹਿੰਦੇ ਰਹੇ ਹਾਂ ਕਿ ਇਕੱਲੇ ਡੈਮਾਂ ਤੇ ਪਾਣੀ ਨਹੀਂ ਆਇਆ, ਕੈਚਮੈਂਟ ਏਰੀਏ ਦੇ ਵਿੱਚ ਜਿੱਥੇ ਪਾਣੀ ਸੀ ਉੱਥੋਂ ਆ ਗਿਆ, ਖੱਡਾਂ ਦੇ ਰਾਹੀਂ ਆ ਗਿਆ। ਤਾਂ ਅਸੀਂ ਸਾਰੇ ਕੁਝ ਇਸ ਗੱਲ ਦੀ ਲੋਕਾਂ ਦੇ ਵਿੱਚ ਜਾ ਕੇ ਗੱਲ ਆਪਣੀ ਦੱਸਦੇ ਰਹੇ, ਪਰ ਵਿਰੋਧੀ ਧਿਰ ਇਸ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕਰਦੀ ਰਹੀ। ਪਰ ਹੁਣ ਕੱਲ ਰਾਜ ਸਭਾ ਦੇ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਤੇ ਉਸ ਸਵਾਲ ਦੇ ਵਿੱਚ ਉਹਨਾਂ ਨੇ ਪੁੱਛਿਆ कि क्या जल शक्ति मंत्री ये बताने की कृपा करेंगे, क्या पंजाब में हाल ही में आई बाढ़ की स्थिति पौंग और भाखड़ा डैम जैसे बांधों में खराब जलाशय प्रबंधन के कारण गंभीर हो गई? ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ। ਤਾਂ ਉਹਦੇ ਵਿੱਚ ਮਾਨਯੋਗ ਜਲ ਸ਼ਕਤੀ ਰਾਜ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਨੇ, ਸ਼੍ਰੀ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਉਹ ਜਵਾਬ ਦਿੱਤਾ ਉਸ ਗੱਲ ਦਾ, पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष 2025 में पौंग और भाखड़ा बांधों के कैचमेंट क्षेत्र में बहुत ज्यादा बारिश हुई, जिसके कारण ये सारा, मतलब उन्होंने ਸਾਰੀ ਗੱਲ ਉਹਨਾਂ ਨੇ ਕਲੀਅਰ ਕਰਤੀ ਕਿ ਕੈਚਮੈਂਟ ਏਰੀਆ ਦੇ ਵਿੱਚ ਬਰਸਾਤਾਂ ਹੋਈਆਂ।
ਫਿਲਹਾਲ Punjab Updates ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।